ਪ੍ਰਾਈਵੇਟ ਹਸਪੀਟਲਾਂ ਵਾਲੇ ਮਰਦੇ ਮਰ ਜਾਣਗੇ, ਪਰ ਤੁਹਾਨੂੰ ਇਹ ਸੀਕ੍ਰੇਟ ਨਹੀਂ ਦੱਸਣਗੇ, ਕਿਉਂਕਿ ਜੇਕਰ ਤੁਹਾਨੂੰ ਇਹ ਚੀਜ਼ ਪਤਾ ਲੱਗ ਜਾਂਦੀ ਹੈ, ਤੁਹਾਡੇ ਪੈਸੇ ਬਚਣਗੇ ਤੇ ਪ੍ਰਾਈਵੇਟ ਜਿਹੜੇ ਲੁੱਟ ਖਸੁੱਟ ਕਰਦੇ ਨੇ ਹਸਪੀਟਲ, ਉਹਨਾਂ ਦੇ ਪੈਸੇ ਮਰਨਗੇ। ਕਈ ਹਸਪੀਟਲ ਤੁਹਾਡੇ ਤੋਂ ਕੰਸਲਟੈਂਸੀ ਦੇ ਬਹੁਤ ਜ਼ਿਆਦਾ ਮਹਿੰਗੇ ਚਾਰਜ ਲੈਂਦੇ ਨੇ। ਜਦੋਂ ਤੁਸੀਂ ਡਾਕਟਰਾਂ ਦੇ ਨਾਲ ਸਲਾਹ ਮਸ਼ਵਰਾ ਕਰਨ ਜਾਂਦੇ ਹੋ ਆਪਣੀ ਬਿਮਾਰੀ ਦੇ ਰਿਲੇਟਡ, ਤਾਂ ਤੁਹਾਡੇ ਤੋਂ ਇੱਕ ਬਹੁਤ ਮੋਟੀ ਫੀਸ ਲਈ ਜਾਂਦੀ ਹੈ। ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਣ ਵਾਲਾ, ਇਸ ਦੇ ਵਿੱਚ ਤੁਹਾਡੀ ਡਾਕਟਰ ਦੇ ਕੋਲੇ ਇੱਕ ਵੀ ਪੈਸੇ ਦੀ ਫੀਸ ਨਹੀਂ ਲੱਗੇਗੀ ਤੇ ਇਹ ਜਿਹੜਾ ਤਰੀਕਾ ਹੈ ਗਵਰਨਮੈਂਟ ਵੱਲੋਂ ਅਪਰੂਵਡ ਹੈ। ਤੁਸੀਂ ਈ ਸੰਜੀਵਨੀ ਨਾਮ ਦੇ ਇੱਕ ਪੋਰਟਲ ਦੇ ਉੱਪਰ ਜਾਣਾ ਹੈ। ਉਸ ਤੋਂ ਬਾਅਦ ਤੁਸੀਂ ਆਪਣੀ ਬੇਸਿਕ ਡਿਟੇਲ ਨੂੰ ਇੱਥੇ ਅਪਲੋਡ ਕਰ ਦਿਓ। ਫਿਰ ਤੁਸੀਂ ਇੱਥੇ ਫਿਲ ਕਰੋ ਕਿ ਤੁਹਾਨੂੰ ਕਿੱਦਾਂ ਦੀ ਬਿਮਾਰੀ ਹੈ, ਤੁਹਾਨੂੰ ਕਿੱਦਾਂ ਦੀ ਪ੍ਰੋਬਲਮ ਫੀਲ ਹੋ ਰਹੀ ਹੈ, ਉਹ ਇੱਥੇ ਤੁਸੀਂ ਫਿਲ ਕਰੋ। ਫਿਰ ਉਸ ਬਿਮਾਰੀ ਜਿਹੜੇ ਐਕਸਪਰਟ ਡਾਕਟਰ ਹੋਣਗੇ, ਉਹਨਾਂ ਦੀ ਲਿਸਟ ਤੁਹਾਡੇ ਸਾਹਮਣੇ ਆ ਜਾਵੇਗੀ। ਇਹਨਾਂ ਦੇ ਵਿੱਚੋਂ ਕਿਸੇ ਵੀ ਇੱਕ ਡਾਕਟਰ ਦੀ ਤੁਸੀਂ ਸਲਾਹ ਲੈ ਸਕਦੇ ਹੋ। ਇੱਥੋਂ ਤੱਕ ਵੀ ਸਹੂਲਤ ਦਿੱਤੀ ਗਈ ਹੈ, ਜੇਕਰ ਤੁਸੀਂ ਚੰਗੀ ਡਿਟੇਲ ਦੇ ਵਿੱਚ ਆਪਣੀ ਬਿਮਾਰੀ ਨੂੰ ਦੱਸਣਾ ਹੈ ਡਾਕਟਰ ਨੂੰ, ਤਾਂ ਤੁਸੀਂ ਡਾਕਟਰ ਦੇ ਨਾਲ ਵੀਡੀਓ ਕਾਲ ਦੇ ਉੱਪਰ ਵੀ ਗੱਲ ਕਰ ਸਕਦੇ ਹੋ। ਤੁਸੀਂ ਆਪਣੀ ਬਿਮਾਰੀ ਨੂੰ ਲੈ ਕੇ, ਆਪਣੀ ਸਿਹਤ ਨੂੰ ਲੈ ਕੇ ਕੁਝ ਵੀ ਪੁੱਛ ਸਕਦੇ ਹੋ ਤੇ ਤੁਹਾਨੂੰ ਇੱਕ ਵੀ ਰੁਪਈਆ ਦੇਣ ਦੀ ਜ਼ਰੂਰਤ ਨਹੀਂ ਹੈ। ਇਸ ਪੋਰਟਲ ਦੇ ਉੱਪਰ ਗਵਰਨਮੈਂਟ ਨੇ ਦੋ ਸਹੂਲਤਾਂ ਦਿੱਤੀਆਂ ਨੇ।